ਖਾਕ ਹੀ ਅੱਗੇ ਚੱਲ ਕੇ ਖੁਰਾਕ ਬਣ ਜਾਂਦੀ ਹੈ, ਖੁਰਾਕ ਹੀ ਅੱਗੇ ਚੱਲ ਕੇ ਖੂਨ ਤੇ ਬਿੰਦ ਬਣ ਜਾਂਦਾ ਹੈ, ਖੂਨ ਤੇ ਬਿੰਦ ਹੀ ਇਹ ਤਨ ਬਣ ਜਾਂਦਾ। ਮਾਂ ਕੀ ਰਕਤ ਪਿਤਾ ਬਿੰਦਾਰਾ, ਬਿੰਦ ਤੇ ਜਿਨ ਪਿੰਡ ਕੀਆ ਅਗਨ ਕੁੰਡ ਰਹਾ, ਪਾਣੀ ਮੈਲਾ ਮਾਟੀ ਗੌਰੀ, ਇਸ ਮਾਟੀ ਕੀ ਪੁੱਤਰੀ ਜੋਰੀ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਇਸ ਸੰਬੰਧੀ ਬੜੀਆਂ ਵਿਚਾਰਾਂ ਨੇ। ਤਨ ਰੋਟੀ ਹੈ, ਰੋਟੀ ਖਾਕ ਹੈ, ਤਨ ਭੋਜਨ ਹੈ, ਭੋਜਨ ਮਿੱਟੀ ਹੈ। ਇਸ ਵਾਸਤੇ ਭਗਤ ਰਵਿਦਾਸ ਜੀ ਮਹਾਰਾਜ ਤਨ ਨੂੰ ਵੀ ਮਿੱਟੀ ਦਾ ਪੁਤਲਾ ਹੀ ਕਹਿੰਦੇ ਨੇ। ਮਾਟੀ ਕੋ ਪੁੱਤਰੋ ਕੈਸੇ ਨਚਤ ਹੈ, ਦੇਖੇ ਦੇਖੇ ਸੁਨੇ ਬੋਲੇ ਦੌਰਿਓ ਫਿਰਤ। ਤਨ ਭੋਜਨ ਹੈ ਔਰ ਭੋਜਨ ਦੇ ਆਸਰੇ ਤੇ ਚੱਲਦਾ ਹੈ। ਮਨ ਭੋਜਨ ਨਹੀਂ ਹੈ, ਮਨ ਭੋਜਨ ਤੋਂ ਨਹੀਂ ਬਣਿਆ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ। ਇਹ ਪਰਮ ਜੋਤ ਤੋਂ ਬਣਿਆ ਹੈ, ਇਹ ਪਰਮਾਤਮਾ ਤੋਂ ਸਿੱਧਾ ਹੈ। ਇਹ ਲੰਬੀ ਚੌੜੀ ਯਾਤਰਾ ਤੋਂ ਬਾਅਦ ਨਹੀਂ, ਸਿੱਧਾ ਹੀ ਹੈ। ਹੁਣ ਮੈਂ ਅਰਜ਼ ਕਰਾਂ, ਤਨ ਦੀ ਆਪਣੀ ਯਾਤਰਾ ਹੈ, ਮਨ ਦੀ ਆਪਣੀ ਯਾਤਰਾ। ਯਾਤਰਾ ਦੀ ਸਫਲਤਾ ਉਸ ਵਕਤ ਆਉਂਦੀ ਹੈ ਜਦ ਯਾਤਰੀ ਮੰਜ਼ਿਲੇ ਮਕਸੂਦ ਤੇ ਪਹੁੰਚ ਜਾਏ, ਟਿਕਾਣੇ ਤੇ ਪਹੁੰਚ ਜਾਏ, ਘਰ ਪਹੁੰਚ ਜਾਏ। ਅਨੰਤ ਜਨਮਾਂ ਤੋਂ ਤਨ ਤੇ ਆਪਣੇ ਘਰ ਪਹੁੰਚਦਾ ਰਿਹਾ, ਮਨ ਆਪਣੇ ਘਰ ਨਹੀਂ ਪਹੁੰਚਦਾ। ਗੁਰਬਾਣੀ ਕਤਈ ਤਨ ਨੂੰ ਨਹੀਂ ਕਹਿੰਦੀ ਆਪਣੇ ਘਰ ਆਓ। ਗੁਰਬਾਣੀ ਮਨ ਨੂੰ ਕਹਿੰਦੀ ਹੈ, ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰ। ਐ ਪਰਦੇਸੀ ਮਨ, ਕਿੱਥੇ ਪਰਦੇਸ ਦੇ ਵਿੱਚ ਭਟਕਦਾ ਪਿਆ? ਮਨ ਪਰਦੇਸੀ ਜੇ ਥੀਏ ਸਭ ਦੇਸ ਪਰਾਇਆ। ਮਨ ਜਿੱਥੇ ਜਿੱਥੇ ਭਟਕਦਾ ਹੈ, ਪਰਦੇਸ ਹੈ, ਇਸ ਦਾ ਦੇਸ ਨਹੀਂ ਹੈ, ਇਸ ਦਾ ਘਰ ਨਹੀਂ ਹੈ। ਇੱਕ ਜਨਮ ਤੋਂ ਨਹੀਂ, ਅਨੰਤ ਜਨਮਾਂ ਤੋਂ ਭਟਕ ਰਿਹਾ ਔਰ ਇਸਨੇ ਬਾਰ-ਬਾਰ ਇਹ ਤਨ ਧਾਰਨ ਕੀਤਾ ਮਨ ਨੇ। ਮਨ ਨੂੰ ਸੂਖਸ਼ਮ ਸਰੀਰ ਵੀ ਕਹਿੰਦੇ ਨੇ। ਇਸ ਅਸਥੂਲ ਸਰੀਰ ਦੇ ਵਿੱਚ ਖਾਧਾ ਹੋਇਆ ਭੋਜਨ ਖੂਨ ਬਣਦਾ ਹੈ, ਮਾਸ ਬਣਦਾ ਹੈ, ਚਰਬੀ ਬਣਦਾ ਹੈ, ਬਿੰਦ ਬਣਦਾ ਹੈ, ਹੱਡੀਆਂ ਬਣਦਾ ਹੈ, ਇੰਦਰੀਆਂ ਦੀ ਸ਼ਕਤੀ ਬਣਦਾ ਹੈ। ਜੋ ਜੋ ਮਨ ਮੰਨ ਲੈਂਦਾ ਹੈ, ਸੰਸਕਾਰ ਬਣਦੇ ਨੇ।
ਜੋ ਮਨ ਮੰਨ ਲੈਂਦਾ ਹੈ, ਉਹਦੇ ਸੰਸਕਾਰ ਬਣਦੇ ਨੇ, ਸੂਖਸ਼ਮ ਸਰੀਰ ਦਾ ਹਿੱਸਾ ਬਣਦਾ। ਖਾਧਾ ਹੋਇਆ ਭੋਜਨ ਖੂਨ ਦੇ ਰੂਪ ਵਿੱਚ ਤਨ ਦੇ ਚ ਰਹਿੰਦਾ ਹੈ। ਸੁਣਿਆ ਹੋਇਆ, ਪੜ੍ਹਿਆ ਹੋਇਆ, ਵੇਖਿਆ ਹੋਇਆ, ਜਿਸ ਨੂੰ ਮਨ ਮੰਨ ਲੈਂਦਾ ਹੈ, ਉਹੀ ਮਨ ਦੇ ਸੰਸਕਾਰਿਤ ਹੋ ਜਾਂਦਾ ਹੈ, ਉਹੀ ਮਨ ਦੇ ਸੰਸਕਾਰ ਰੂਪ ਹੋ ਜਾਂਦਾ, ਉਹੀ ਮਨ ਦਾ ਹਿੱਸਾ ਬਣ ਜਾਂਦਾ। ਮੈਂ ਕੁਝ ਸੁਣਿਆ, ਮੇਰੇ ਮਨ ਨੇ ਨਹੀਂ ਮੰਨਿਆ, ਉਹ ਮੇਰੇ ਮਨ ਦਾ ਹਿੱਸਾ ਨਹੀਂ ਬਣੇਗਾ। ਮੈਂ ਕੁਝ ਪੜ੍ਹਿਆ, ਮੇਰੇ ਮਨ ਨੇ ਨਹੀਂ ਮੰਨਿਆ, ਉਹ ਮੇਰੇ ਮਨ ਦਾ ਹਿੱਸਾ ਨਹੀਂ ਬਣੇਗਾ। ਮਨ ਨੇ ਪਰਿਵਾਰ ਨੂੰ ਪਰਿਵਾਰ ਕਰਕੇ ਮੰਨ ਲਿਆ, ਪਰਿਵਾਰ ਮਨ ਦਾ ਹਿੱਸਾ ਹੈ। ਮਨ ਨੇ ਧਨ ਨੂੰ ਧਨ ਕਰਕੇ ਮੰਨ ਲਿਆ, ਧਨ ਮਨ ਦਾ ਹਿੱਸਾ ਹੈ। ਔਰ ਜੋ ਮਨ ਦੇ ਚ ਵਸ ਜਾਂਦਾ ਹੈ, ਉਹ ਯਾਦਾਂ ਦੇ ਚ ਰਹਿੰਦਾ ਹੈ। ਧਨ ਹਰ ਵਕਤ ਯਾਦ ਆਉਂਦਾ ਹੈ, ਪਰਿਵਾਰ ਹਰ ਵਕਤ ਯਾਦ ਆਉਂਦਾ ਹੈ। ਪਰਿਵਾਰ ਨੂੰ ਯਾਦ ਕਰਨਾ ਹੋਵੇ, ਇਹ ਵਾਜਾ ਵਜਾਉਣ ਦੀ ਲੋੜ ਨਹੀਂ ਹੈ, ਤਬਲਾ ਖੜਕਾਉਣ ਦੀ ਲੋੜ ਨਹੀਂ ਹੈ, ਕਥਾ ਕਹਾਣੀਆਂ ਦੀ ਲੋੜ ਨਹੀਂ ਹੈ, ਫਿਲਸਫਾ ਘੋਟਣ ਦੀ ਲੋੜ ਨਹੀਂ ਹੈ। ਭੁਲਾਉਣ ਦੀ ਵੀ ਕੋਸ਼ਿਸ਼ ਕਰੀਏ ਪਰਿਵਾਰ ਯਾਦ ਆਉਂਦਾ ਹੈ, ਭੁਲਾਉਣ ਦੀ ਵੀ ਕੋਸ਼ਿਸ਼ ਕਰੀਏ ਪਦਾਰਥ ਯਾਦ ਆਉਂਦੇ ਨੇ, ਭੁਲਾਉਣ ਦੀ ਵੀ ਕੋਸ਼ਿਸ਼ ਕਰੀਏ ਧਨ ਯਾਦ ਆਉਂਦਾ ਹੈ, ਯਾਦ ਕਰਨ ਦੀ ਵੀ ਕੋਸ਼ਿਸ਼ ਕਰੀਏ ਪ੍ਰਮਾਤਮਾ ਯਾਦ ਨਹੀਂ ਆਉਂਦਾ।
ਬੋਲੇ ਸੋ ਨਿਹਾਲ।
ਯਾਦ ਕਰਨ ਦੀ ਵੀ ਕੋਸ਼ਿਸ਼ ਕਰੀਏ ਪ੍ਰਭੂ ਯਾਦ ਨਹੀਂ ਆਉਂਦਾ। ਇੱਕ ਨੂੰ ਭੁਲਾਉਣ ਦੀ ਵੀ ਕੋਸ਼ਿਸ਼ ਕਰੀਏ ਨਹੀਂ ਭੁੱਲਦਾ, ਇੱਕ ਨੂੰ ਯਾਦ ਕਰਨ ਦੀ ਕੋਸ਼ਿਸ਼ ਕਰੀਏ ਨਹੀਂ ਆਉਂਦਾ, ਨਹੀਂ ਆਉਂਦਾ ਯਾਦ। ਕਾਰਨ ਪਦਾਰਥ ਨੂੰ ਮਨ ਨੇ ਮੰਨ ਲਿਆ, ਪਦਾਰਥ ਮਨ ਦਾ ਹਿੱਸਾ। ਪਰਿਵਾਰ ਨੂੰ ਮਨ ਨੇ ਮੰਨ ਲਿਆ, ਪਰਿਵਾਰ ਮਨ ਦਾ ਹਿੱਸਾ। ਧਨ ਨੂੰ ਮਨ ਨੇ ਮੰਨ ਲਿਆ, ਧਨ ਮਨ ਦਾ ਹਿੱਸਾ ਹੈ। ਚੰਗੇ ਤੋਂ ਚੰਗੇ ਵੱਡੇ ਸਤਸੰਗੀ ਗੁਸਤਾਖੀ ਮਾਫ, ਉਹਨਾਂ ਦਾ ਵੀ ਮਨ ਪਰਮਾਤਮਾ ਨੂੰ ਪਰਮਾਤਮਾ ਕਰਕੇ ਨਹੀਂ ਮੰਨਦਾ, ਨਹੀਂ ਮੰਨਦਾ। ਅੰਦਰ ਸੰਸਾਰ ਰਹਿੰਦਾ। ਸੰਸੇ ਜੀਉ ਮਲੀਨ ਹੈ, ਕਿਤ ਸੰਜਮ ਧੋਤਾ ਜਾਏ। ਮਨ ਮੰਨਦਾ ਹੈ, ਸ਼ੱਕ ਵੀ ਕਰਦਾ।
ਮਾਂ ਨੂੰ ਮਾਂ ਕਰਕੇ ਮੰਨ ਲਿਆ, ਮਾਂ ਤੇ ਕੋਈ ਸ਼ੱਕ ਨਹੀਂ। ਪਿਓ ਨੂੰ ਪਿਓ ਕਰਕੇ ਮੰਨ ਲਿਆ, ਪਿਓ ਤੇ ਕੋਈ ਸ਼ੱਕ ਨਹੀਂ। ਪੁੱਤ ਨੂੰ ਪੁੱਤ ਕਰਕੇ ਮੰਨ ਲਿਆ, ਪੁੱਤਰ ਤੇ ਕੋਈ ਸ਼ੱਕ ਨਹੀਂ, ਪਤਨੀ ਤੇ ਕੋਈ ਸ਼ੱਕ ਨਹੀਂ। ਪਰਮਾਤਮਾ ਨੂੰ ਪਰਮਾਤਮਾ ਕਰਕੇ ਮੰਨ ਤੇ ਲਿਆ, ਪਰ ਸ਼ੱਕ ਵੀ ਹੈ, ਪਤਾ ਨਹੀਂ ਹੈ ਕਿ ਨਹੀਂ, ਪਤਾ ਨਹੀਂ ਹੈ ਕਿ ਨਹੀਂ। ਮਨ ਦੀ ਮੈਲ ਕੀ ਹੈ? ਸ਼ੱਕ, ਹੋਰ ਕੁਝ ਵੀ ਨਹੀਂ ਹੈ। ਸੰਸੈ ਜੀਉ ਮਲੀਨ। ਮਨ ਦੀ ਮੈਲ ਕੀ ਹੈ? ਸ਼ੱਕ। ਔਰ ਅਗਰ ਸ਼ੱਕ ਰੋਜ਼-ਰੋਜ਼ ਵੱਧਦਾ ਜਾ ਰਿਹਾ ਹੈ, ਮੈਲ ਵੱਧਦੀ ਜਾਏਗੀ। ਭਰੋਸਾ ਰੋਜ਼-ਰੋਜ਼ ਵੱਧਦਾ ਜਾ ਰਿਹਾ ਹੈ, ਵਿਸ਼ਵਾਸ ਰੋਜ਼-ਰੋਜ਼ ਵੱਧਦਾ ਜਾ ਰਿਹਾ ਹੈ, ਮੈਲ ਘਟਦੀ ਜਾਏਗੀ। ਵਿਸ਼ਵਾਸ ਹੀ ਵਿਸ਼ਵਾਸ ਰਹਿ ਗਿਆ, ਸ਼ੱਕ ਤੇ ਰਿਹਾ ਹੀ ਨਹੀਂ। ਮਹਾਰਾਜ ਕਹਿੰਦੇ ਨੇ, ਜਾਂ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਤਤ ਛਿਨ ਬ੍ਰਹਮ ਗਿਆਨ ਉੱਥੇ ਪ੍ਰਗਟ ਹੋ ਜਾਂਦਾ ਹੈ, ਸਮਾਧੀ ਲੀਨ ਹੋ ਜਾਏਗਾ ਉਹ ਮਨੁੱਖ। ਗਾਲਬਨ ਮੈਨੂੰ 48 ਸਾਲ ਹੋ ਗਏ ਨੇ ਕਥਾ ਕਰਦੇ, ਔਰ ਕਈ ਸ਼ਹਿਰਾਂ ਦੇ ਵਿੱਚ ਇੰਜ ਕਹਿ ਲਓ ਮੈਂ 48 ਸਾਲ ਤੋਂ ਹੀ ਜਾ ਰਿਹਾ, ਮੇਰਾ ਨਾਗਾ ਨਹੀਂ ਪਿਆ। 48 ਸਾਲ ਪਹਿਲੇ ਵੀ ਮੈਂ ਦੇਖੇ ਸਨ ਸਤਸੰਗੀ ਸਮਾਧੀਹੀਣ ਸਨ, ਅੱਜ ਵੀ ਸਮਾਧੀਹੀਣ। 48 ਸਾਲ ਪਹਿਲੇ ਵੀ ਪਰਮਾਤਮਾ ਤੇ ਸ਼ੱਕ ਸੀ, ਅੱਜ ਵੀ ਸ਼ੱਕ। ਪਰਿਵਾਰ ਤੇ ਜਨਮ ਤੋਂ ਹੀ ਭਰੋਸਾ ਹੈ, ਹੁਣ ਵੀ ਭਰੋਸਾ ਹੈ, ਨਿਰੰਕਾਰ ਤੇ ਭਰੋਸਾ ਨਹੀਂ। ਜਾਂ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਆਪ ਦੀ ਗਿਆਤ ਲਈ ਅਰਜ਼ ਕਰਾਂ, ਦਸਮ ਗ੍ਰੰਥ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਮਨ ਨੂੰ ਗੁਰੂ ਕਹਿ ਦਿੱਤਾ। ਹੈਰਾਨਗੀ ਹੋਈ ਪੜ੍ਹ ਕੇ ਵੀ ਮੈਨੂੰ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮਨ ਨੂੰ ਗੁਰੂ ਕਹਿੰਦੇ ਨੇ। ਛੰਦ ਮੈਂ ਤੁਹਾਨੂੰ ਸਰਵਨ ਕਰਾਵਾਂ। ਸਰਬ ਕਾਲ ਹੈ ਪਿਤਾ ਅਪਾਰ, ਦੇਵ ਕਾਲ ਕਾ ਮਾਤ ਹਮਾਰਾ, ਮਨੁਆ ਗੁਰਮੁਰ ਮਨਸਾ ਮਾਈ, ਜਿਨਮੋ ਕੋ ਸ਼ੁਭ ਕਿਰਿਆ ਪੜਾਈ। ਇਹ ਮੇਰਾ ਮਨ ਗੁਰੂ ਹੈ। ਕਿਉਂ? ਮਨ ਮੰਨੇ ਤੇ ਪਰਮਾਤਮਾ ਹੈ, ਮਨ ਨਹੀਂ ਮੰਨਦਾ ਤੇ ਕੋਈ ਪਰਮਾਤਮਾ ਨਹੀਂ, ਕੋਈ ਪਰਮਾਤਮਾ।
ਮਨ ਮੰਨਦਾ ਤੇ ਈਸ਼ਵਰ ਹੈ, ਮਨ ਨਹੀਂ ਮੰਨਦਾ ਤੇ ਕੋਈ ਈਸ਼ਵਰ ਨਹੀਂ। ਇਸ ਦੁਨੀਆ ਦੇ ਵਿੱਚ ਬੀਸ ਬਿਸਵੇ ਜਿਸ ਕਾ ਮਨ ਮਾਨੇ, ਕੋਈ ਵਿਰਲਾ ਹੀ ਹੈ, ਨਹੀਂ ਮੰਨਦਾ। ਮਨ ਇਨਕਾਰੀ ਹੈ, ਮਨ ਨਹੀਂ ਮੰਨਦਾ। ਐਲਾਨੀਆ ਤੌਰ ਤੇ ਵੀ ਦੁਨੀਆ ਨਾਸਤਿਕ ਹੈ। ਤੋ ਮੈਂ ਅਰਜ਼ ਕਰਾਂ, ਸਰੀਰ ਤੇ ਰੋਜ਼ ਆਪਣੇ ਘਰ ਦੀ ਤਰਫ ਜਾ ਰਿਹਾ ਹੈ, ਤੇ ਤੁਸੀਂ ਪੁੱਛੋਗੇ ਸਰੀਰ ਦਾ ਘਰ ਕੀ ਹੈ? ਬਾਬਾ ਫਰੀਦ ਦੱਸਦੇ ਨੇ, ਗੋਰ ਨਿਮਾਣੀ ਛੱਡ ਕਰੇ ਨਿਘਰਿਆਂ ਘਰ। ਕਬਰ ਤੇਰਾ ਘਰ ਹੈ ਔਰ ਕੋਈ ਵੀ ਘਰ ਨਹੀਂ। ਸ਼ਮਸ਼ਾਨ ਦੀ ਚਿਤਾ ਹੀ ਤੇਰਾ ਘਰ ਹੈ, ਹੋਰ ਕੋਈ ਘਰ ਨਹੀਂ। ਬਾਬਾ ਫਰੀਦ, ਗੋਰ ਨਿਮਾਣੀ ਛੱਡ ਕਰੇ ਨਿਘਰਿਆਂ ਘਰ ਆਓ, ਸਰ ਪਰ ਮੈਥੇ ਆਵਣਾ ਮਰਨੋਂ ਨਾ ਡਰਿਆ। ਆਖਰ ਤੂੰ ਆਣਾ ਤੇ ਕਬਰ ਦੇ ਚ, ਕਬਰ ਹੀ ਤੇਰਾ ਘਰ ਹੈ। ਜਨਮ ਦੇ ਨਾਲ ਸਰੀਰ ਦੀ ਯਾਤਰਾ ਆਰੰਭ ਹੋਈ, ਮਰਨ ਦੇ ਨਾਲ ਸਰੀਰ ਦੀ ਯਾਤਰਾ ਸਮਾਪਤ ਹੋਈ। ਮਰ ਕੇ ਸਰੀਰ ਆਪਣੇ ਘਰ ਪਹੁੰਚਿਆ, ਮਰ ਕੇ ਮਨ ਆਪਣੇ ਘਰ ਨਹੀਂ ਪਹੁੰਚਿਆ, ਕਿਉਂਕਿ ਮਨ ਮਰਦਾ ਹੀ ਨਹੀਂ, ਨਹੀਂ ਮਰਦਾ। ਤਨ ਦਾ ਮਰਨਾ ਹੀ ਕਾਫੀ ਹੈ, ਘਰ ਪਹੁੰਚ ਜਾਂਦਾ, ਕਬਰ ਤੱਕ ਪਹੁੰਚ ਜਾਂਦਾ, ਸ਼ਮਸ਼ਾਨ ਤੱਕ ਪਹੁੰਚ ਜਾਂਦਾ। ਤਨ ਸ਼ਮਸ਼ਾਨ ਤੱਕ ਪਹੁੰਚੇ, ਉਸ ਤੋਂ ਪਹਿਲੇ ਮਨ ਭਗਵਾਨ ਤੱਕ ਪਹੁੰਚੇ। ਤਨ ਕਬਰ ਤੱਕ ਪਹੁੰਚੇ, ਉਸ ਤੋਂ ਪਹਿਲੇ ਮਨ ਖੁਦਾ ਤੱਕ ਪਹੁੰਚੇ। ਤਨ ਕਬਰ ਤੱਕ ਪਹੁੰਚ ਜਾਂਦਾ ਹੈ, ਮਨ ਖੁਦਾ ਤੱਕ ਨਹੀਂ ਪਹੁੰਚਦਾ। ਇਕਾਗਰਤਾ ਬਖਸ਼ਣੀ। ਤਨ ਸ਼ਮਸ਼ਾਨ ਤੱਕ ਪਹੁੰਚ ਜਾਂਦਾ ਹੈ, ਮਨ ਭਗਵਾਨ ਤੱਕ ਨਹੀਂ ਪਹੁੰਚਦਾ। ਇਹ ਸਤਸੰਗ, ਇਹ ਕਥਾ, ਇਹ ਕੀਰਤਨ, ਇਹ ਗੁਰੂ ਦੀ ਬਾਣੀ, ਇਹ ਪੈਗੰਬਰੀ ਪੁਰਸ਼ਾਂ ਦਾ ਉਪਦੇਸ਼, ਇਹ ਅਵਤਾਰੀ ਪੁਰਸ਼ਾਂ ਦਾ ਸੰਦੇਸ਼ ਮਹਿਜ਼ ਇਸ ਵਾਸਤੇ ਹੀ ਹੈ ਕਿ ਮਨ ਆਪਣੇ ਘਰ ਤੱਕ ਪਹੁੰਚੇ। ਆਵਾਜ਼
ਬੋਲੇ ਸੋ ਨਿਹਾਲ।
ਗੁਰਬਾਣੀ ਆਵਾਜ਼ ਪਈ ਮਾਰਦੀ ਹੈ, ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰ, ਆਓ ਘਰੇ। ਇਹ ਜਾਂਦਾ ਨਹੀਂ ਘਰ, ਧੱਕਾ ਹੀ ਮਾਰਨਾ ਪੈਂਦਾ ਕੀਰਤਨ ਦੇ ਰਾਹੀਂ, ਜਪ ਦੇ ਰਾਹੀਂ, ਤਪ ਦੇ ਰਾਹੀਂ, ਕਥਾ ਦੇ ਰਾਹੀਂ ਇਹਨੂੰ ਚਲਾਉਣਾ ਪੈਂਦਾ, ਚੱਲ ਚੱਲ ਆਪਣੇ ਘਰ।
ਘਰ ਜਾਂਦਾ ਕਿਉਂ ਨਹੀਂ? ਘਰ ਭੁੱਲ ਗਏ। ਅਨੰਤ ਜਨਮਾਂ ਤੋਂ ਘਰੋਂ ਨਿਕਲੇ, ਘਰ ਭੁੱਲ ਗਏ। ਮਹਾਰਾਜ ਕਹਿੰਦੇ ਨੇ, ਭੁਲਾਵੜੇ ਭੁੱਲੀ ਭੁੱਲ ਭੁੱਲ ਪਛੋਤਾਣੀ, ਭੁੱਲ ਗਏ। ਮਨੋਚਿੰਤਕ ਐਸਾ ਕਹਿੰਦੇ ਨੇ, ਜਿਹੜਾ ਮਨੁੱਖ ਲੰਬੇ ਸਮੇਂ ਤੱਕ ਪਰਦੇਸ ਦੇ ਵਿੱਚ ਰਹਿੰਦਾ ਹੈ, ਪਰਿਵਾਰ ਨੂੰ, ਆਪਣੇ ਘਰ-ਬਾਰ ਨੂੰ ਭੁੱਲ ਜਾਂਦਾ, ਮੋਹ ਮਿਟ ਜਾਂਦਾ ਲੰਬੇ ਸਮੇਂ ਤੱਕ ਰਹਿਣ ਕਰਕੇ। ਮਨੋਵਿਗਿਆਨਕ ਐਸਾ ਕਹਿੰਦੇ ਕਿ ਜੋ ਅਸਥੂਲ ਪਰਿਵਾਰ ਹੈ, ਅਗਰ ਲੰਬੇ ਸਮੇਂ ਤੱਕ ਕੋਈ ਰਹਿੰਦਾ ਹੈ, ਪਰਿਵਾਰ ਦਾ ਮੋਹ ਮਿਟੇ। ਇਸ ਵਾਸਤੇ ਪੁਰਾਣੇ ਸੰਨਿਆਸੀ ਜੋਗੀ ਜੰਗਲਾਂ 'ਚ ਜਾਂਦੇ ਸਨ, ਨਹੀਂ ਜਾਣਾ ਘਰ ਭੁੱਲ ਜਾਏ, ਨਹੀਂ ਜਾਣਾ ਪਰਿਵਾਰ ਦੇ 'ਚ ਭੁੱਲ ਜਾਏ। ਪਰ ਜੰਗਲਾਂ ਦੇ 'ਚ ਵੀ ਪਰਿਵਾਰ ਯਾਦ ਆਉਂਦਾ ਸੀ, ਜੰਗਲਾਂ ਦੇ 'ਚ ਵੀ ਪਦਾਰਥ ਯਾਦ ਆਉਂਦੇ ਨੇ, ਦੂਰ ਕਿਉਂ ਜਾਈਏ? ਕਬੀਰ ਕਹਿੰਦੇ ਨੇ, ਗ੍ਰਹਿ ਤਜ ਬਨ ਖੰਡ ਜਾਈਏ, ਚੁਣ ਖਾਈਏ ਕੰਦਾ, ਅਜਹੂੰ ਬੇਕਾਰ ਨਾ ਛੋੜਈ, ਪਾਪੀ ਮਨ ਮੰਦਾ। ਕਿਤੇ ਜੰਗਲ ਦੇ 'ਚ ਵੀ ਪਦਾਰਥਾਂ ਨੂੰ ਯਾਦ ਕਰਦਾ, ਕਿਤੇ ਜੰਗਲ ਦੇ 'ਚ ਗਿਆ ਤੇ ਸੀ ਨਿਰੰਕਾਰ ਨੂੰ ਯਾਦ ਕਰਨ ਵਾਸਤੇ, ਉੱਥੇ ਵੀ ਪਰਿਵਾਰ ਨੂੰ ਯਾਦ ਕਰਦਾ। ਚਲੋ ਇਸ ਸੰਬੰਧ ਵਿੱਚ ਮੈਂ ਇੱਕ ਸਵਈਆ ਤੁਹਾਨੂੰ ਰਾਜ ਯੋਗੀ ਭਰਤਰੀ ਦਾ ਸੁਣਾ ਦਿਆਂ। ਉਹਨੇ ਘਰ ਬਾਰ ਛੱਡਿਆ ਸੀ, ਗੋਰਖ ਦਾ ਚੇਲਾ ਬਣਿਆ ਸੀ। ਲੰਬੀ ਸਾਧਨਾ ਕੀਤੀ, ਗੋਰਖ ਨੇ ਜੋ ਕੁਝ ਵੀ ਕਿਹਾ ਉਸਨੇ ਮੰਨਿਆ। ਰਾਜਾ ਸੀ, ਲੱਖਾਂ ਦਾ ਦਾਨ ਕਰਨ ਵਾਲਾ ਸੀ। ਗੋਰਖ ਨੇ ਖੱਪਰ ਪਕੜਾ ਦਿੱਤਾ, ਆਖਿਆ ਘਰ ਘਰ ਮੰਗਣਾ ਪਏਗਾ, ਭਿਕਸ਼ਾ ਲੈਣੀ। ਇਹਨਾਂ ਦੀ ਤਰਫ ਹੀ ਸਤਿਗੁਰ ਨੇ ਇਸ਼ਾਰਾ ਕੀਤਾ, ਰੋਵੇਂ ਰਾਜੇ ਕੰਨ ਪੜਾਏ, ਘਰ ਘਰ ਮੰਗੇ ਵਿਖਿਆ। ਇਹਨਾਂ ਦੀ ਤਰਫ ਰੋ ਪਿਆ ਸੀ ਗੋਪੀ ਚੰਦ, ਰੋ ਪਿਆ ਸੀ ਭਰਤਰੀ, ਰਾਜੇ ਸਨ, ਜਦ ਦਵਾਰ ਦਵਾਰ ਤੇ ਚੁਟਕੀ ਆਟਾ ਮੰਗਣਾ ਪਿਆ। ਰੋਵੇ ਰਾਜੇ ਕੰਨ ਪੜਾਏ, ਘਰ ਘਰ ਮੰਗੇ ਵਿਖਿਆ ਜਾ। ਭਰਤਰੀ ਕਹਿੰਦਾ ਹੈ ਮੈਂ ਸਭ ਕੁਝ ਕੀਤਾ ਹੈ, ਤੋ ਕਿਆ ਮਨ ਪਰਮਾਤਮਾ ਤੱਕ ਪਹੁੰਚ ਗਿਆ? ਤੇ ਪਰਮਾਤਮਾ ਤੱਕ ਪਹੁੰਚਣਾ ਕੀ ਆਉਂਦਾ ਹੈ? ਪਰਮਾਤਮਾ ਨੂੰ ਯਾਦ ਕਰਨਾ। ਤੇ ਪਰਮਾਤਮਾ ਦੀ ਪ੍ਰਾਪਤੀ ਕੀ ਹੈ? ਪਰਮਾਤਮਾ ਦਾ ਯਾਦ ਆ ਜਾਣਾ, ਔਰ ਕੁਝ ਵੀ ਨਹੀਂ, ਔਰ ਕੁਝ ਵੀ।
ਦੋ ਸ਼ਬਦ ਮਜਬੂਰੀ 'ਚ ਆਖੇ ਜਾਂਦੇ ਨੇ। ਪਰਮਾਤਮਾ ਦੇ ਕੋਲ ਜਾਣਾ, ਇਹਦਾ ਮਤਲਬ ਅਸਥਾਨਕ ਦੂਰੀ ਹੈ ਕੋਈ, ਉਹ ਤੇ ਵਿਆਪਕ ਹੈ, ਕੋਈ ਸਥਾਨਕ ਦੂਰੀ ਨਹੀਂ, ਕੋਈ ਸਮੇਂ ਦੀ ਦੂਰੀ ਨਹੀਂ ਹੈ। ਜਿੱਥੇ ਮਨੁੱਖ ਖੜਾ ਹੈ ਉੱਥੇ ਵੀ ਹੈ, ਜੰਗਲ ਦੇ 'ਚ ਵੀ ਹੈ, ਬਾਜ਼ਾਰ ਦੇ 'ਚ ਵੀ ਹੈ, ਮੰਦਰ ਦੇ 'ਚ ਵੀ ਹੈ, ਮਸਜਿਦ ਦੇ 'ਚ ਵੀ ਹੈ, ਵਿਆਪਕ ਹੈ। ਪਰਮਾਤਮਾ ਦੀ ਪ੍ਰਾਪਤੀ ਦਾ ਸਾਧਨ ਕੀ ਹੈ? ਪਰਮਾਤਮਾ ਨੂੰ ਯਾਦ ਕਰਨਾ, ਚੇਤੇ ਕਰਨਾ, ਸਿਮਰਨ ਕਰਨਾ। ਸੰਸਕ੍ਰਿਤ ਦੇ 'ਚ ਕਹਿੰਦੇ ਨੇ ਸਿਮਰਨ ਕਰਨਾ, ਉਰਦੂ 'ਚ ਕਹਿੰਦੇ ਨੇ ਯਾਦ ਕਰਨਾ, ਪੰਜਾਬੀ 'ਚ ਕਹਿੰਦੇ ਨੇ ਚੇਤੇ।